ਜੀ, ਕਿੱਦਾਂ ਹੋ ਸਾਰੇ? ਅਸੀਂ ਅੱਜ ਇੱਕ ਤੁਹਾਨੂੰ ਸੁਣਾਵਾਂਗੇ ਆਪਣੇ ਸੱਚੇ ਸਵੈ ਨੂੰ ਲੁਕਾਉਣ ਦਾ ਦਰਦ। ਆਪਣੇ ਸੱਚੇ ਸਵੈ ਨੂੰ ਲੁਕਾਉਣ ਦਾ ਦਰਦ। ਸ਼ੀਸ਼ੇ ਵਿੱਚ ਦੇਖਣਾ ਅਤੇ ਆਪਣੇ ਖੜ੍ਹੇ ਵਿਅਕਤੀ ਨੂੰ ਨਾ ਪਹਿਚਾਣਨਾ ਦੁਨੀਆ ਦਾ ਸਭ ਤੋਂ ਦੁਖਦਾਈ ਅਤੇ ਡਰਾਉਣਾ ਅਹਿਸਾਸ ਹੈ। ਕਿਸੇ ਦਿਨ ਚਮਤਕਾਰੀ ਢੰਗ ਨਾਲ ਕਿਸੇ ਦੇ ਪ੍ਰਗਟ ਹੋਣ ਦੀ ਉਮੀਦ ਅਤੇ ਅਜੀਬ ਦਿਖਣ ਦਾ ਡਰ ਸਾਨੂੰ ਉਹ ਕੰਮ ਕਰਨ ਲਈ ਮਜਬੂਰ ਕਰਦਾ ਹੈ ਜੋ ਅਸੀਂ ਕਦੇ ਕਰਨ ਦਾ ਇਰਾਦਾ ਨਹੀਂ ਰੱਖਦੇ ਸੀ। ਬਚਪਨ ਤੋਂ ਹੀ ਸਾਨੂੰ ਸਿਖਾਇਆ ਗਿਆ ਹੈ ਕਿ ਇਕੱਲੇ ਰਹਿਣ ਵਾਲਾ ਬੱਚਾ ਅਜੀਬ ਹੁੰਦਾ ਹੈ। ਉਹ ਇਕੱਲਾ ਹੁੰਦਾ ਹੈ ਕਿਉਂਕਿ ਕੋਈ ਉਸ ਦੇ ਨਾਲ ਨਹੀਂ ਹੁੰਦਾ। ਅਸੀਂ ਅਜੀਬ ਨਹੀਂ ਦਿਖਣਾ ਚਾਹੁੰਦੇ। ਅਸੀਂ ਨਹੀਂ ਚਾਹੁੰਦੇ ਕਿ ਲੋਕ ਇਹ ਸੋਚਣ ਕਿ ਕੋਈ ਸਾਡੇ ਨਾਲ ਨਹੀਂ ਹੈ। ਅਸੀਂ ਕੀ ਕਰੀਏ? ਅਸੀਂ ਉਹ ਆਦਰਸ਼ ਚਿੱਤਰ ਦੇ ਅਨੁਕੂਲ ਹੋਣ ਦੀ ਕੋਸ਼ਿਸ਼ ਕਰਦੇ ਹਾਂ ਜਿਸ ਨੂੰ ਹਰ ਕੋਈ ਪਿਆਰ ਕਰਦਾ ਹੈ। ਅਸੀਂ ਉਹਨਾਂ ਚੀਜ਼ਾਂ ਨੂੰ ਹਾਂ ਕਹਿਣਾ ਸ਼ੁਰੂ ਕਰ ਦਿੰਦੇ ਹਾਂ ਜਿਨ੍ਹਾਂ ਨੂੰ ਅਸੀਂ ਨਹੀਂ ਤਾਂ ਨਫ਼ਰਤ ਕਰਦੇ ਹਾਂ। ਅਸੀਂ ਉਹ ਚੀਜ਼ਾਂ ਪਹਿਨਣਾ ਸ਼ੁਰੂ ਕਰ ਦਿੰਦੇ ਹਾਂ ਜੋ ਸਾਨੂੰ ਪਹਿਨਣ ਵਿੱਚ ਅਸਹਿਜ ਮਹਿਸੂਸ ਕਰਦੇ ਹਾਂ, ਉਹ ਚੀਜ਼ਾਂ ਤੋਂ ਜੋ ਸਾਡੇ ਬਜਟ ਤੋਂ ਬਾਹਰ ਹਨ, ਪਰ ਉਹ ਸਾਨੂੰ ਧਿਆਨ ਖਿੱਚਣ ਅਤੇ ਸਵੀਕਾਰ ਕੀਤੇ ਜਾਣ ਵਿੱਚ ਮਦਦ ਕਰਦੀਆਂ ਹਨ। ਅਸੀਂ ਅਜਿਹੇ ਸ਼ਬਦਾਂ ਦੀ ਵਰਤੋਂ ਕਰਨਾ ਸ਼ੁਰੂ ਕਰ ਦਿੰਦੇ ਹਾਂ ਜੋ ਸਾਨੂੰ ਨਾਰਾਜ਼ ਕਰਦੇ ਹਨ। ਅਸੀਂ ਉਹ ਚੀਜ਼ਾਂ ਕਹਿਣਾ ਸ਼ੁਰੂ ਕਰ ਦਿੰਦੇ ਹਾਂ ਜੋ ਅਸੀਂ ਸਵੀਕਾਰਯੋਗ ਅਤੇ ਪ੍ਰਸਿੱਧ ਹਨ। ਅਸੀਂ ਉਹ ਸਭ ਕੁਝ ਕਰਨਾ ਸ਼ੁਰੂ ਕਰ ਦਿੰਦੇ ਹਾਂ ਜੋ ਸਾਨੂੰ ਹਰ ਕਿਸੇ ਵਾਂਗ ਦਿਖਣ ਅਤੇ ਅਜੀਬ ਨਾ ਸਮਝੇ ਜਾਣ ਲਈ ਲੋੜੀਂਦੀਆਂ ਹਨ। ਅਸੀਂ ਅਸਲ ਵਿੱਚ ਇੱਕ ਖੁਸ਼-ਦਿਲ, ਪਿਆਰੇ ਛੋਟੇ ਜਿਹੇ ਇਨਸਾਨ ਦਾ ਆਦਰਸ਼ ਰੂਪ ਬਣ ਜਾਂਦੇ ਹਾਂ ਜਿਸ ਨੂੰ ਹਰ ਕੋਈ ਪਿਆਰ ਕਰਦਾ ਹੈ, ਜਾਂ ਘੱਟੋ-ਘੱਟ ਕੋਈ ਸਾਡਾ ਮਜ਼ਾਕ ਨਹੀਂ ਉਡਾਉਂਦਾ। ਪਰ ਹੌਲੀ-ਹੌਲੀ, ਜਿਵੇਂ-ਜਿਵੇਂ ਅਸੀਂ ਦੂਜਿਆਂ ਵਰਗੇ ਬਣਦੇ ਜਾਂਦੇ ਹਾਂ, ਅਸੀਂ ਆਪਣੇ ਅਸਲ ਆਪ ਤੋਂ ਹੋਰ ਦੂਰ ਹੁੰਦੇ ਜਾਂਦੇ ਹਾਂ। ਜਿੰਨਾ ਜ਼ਿਆਦਾ ਤੁਸੀਂ ਇਸ ਗੱਲ 'ਤੇ ਧਿਆਨ ਕੇਂਦਰਿਤ ਕਰਦੇ ਹੋ, ਕਰਦੇ ਹੋ ਕਿ ਲੋਕ ਤੁਹਾਡੇ ਬਾਰੇ ਕੀ ਸੋਚਦੇ ਹਨ, ਓਨਾ ਹੀ ਘੱਟ ਤੁਸੀਂ ਇਸ ਗੱਲ 'ਤੇ ਧਿਆਨ ਦਿੰਦੇ ਹੋ ਕਿ ਤੁਸੀਂ ਕੀ ਚਾਹੁੰਦੇ ਹੋ, ਤੁਹਾਨੂੰ ਕੀ ਪਸੰਦ ਹੈ, ਤੁਸੀਂ ਕੀ ਸੋਚਦੇ ਹੋ, ਤੁਸੀਂ ਜ਼ਿੰਦਗੀ ਦਾ ਆਨੰਦ ਕਿਵੇਂ ਮਾਣਨਾ ਚਾਹੁੰਦੇ ਹੋ ਅਤੇ ਤੁਹਾਨੂੰ ਕੀ ਸਭ ਤੋਂ ਮਹੱਤਵਪੂਰਨ ਬਣਾਉਂਦਾ ਹੈ। ਇਸ ਨੂੰ ਸਮਝੇ ਬਿਨਾਂ ਵੀ ਤੁਸੀਂ ਲੋਕਾਂ ਨੂੰ ਖੁਸ਼ ਕਰਨ ਵਾਲੇ ਬਣ ਰਹੇ ਹੋ। ਹਰ ਕਿਸੇ ਨੂੰ ਖੁਸ਼ ਕਰਨ ਦੀ ਆਪਣੀ ਕੋਸ਼ਿਸ਼ ਵਿੱਚ ਤੁਸੀਂ ਅਸਲ ਵਿੱਚ ਕੌਣ ਸੀ ਅਤੇ ਤੁਸੀਂ ਕੌਣ ਬਣ ਗਏ ਹੋ ਵਿਚਕਾਰ ਪਾੜਾ ਇੰਨਾ ਵਧ ਜਾਂਦਾ ਹੈ ਕਿ ਆਪਣੇ ਆਪ ਨੂੰ ਪਹਿਚਾਣਨਾ ਵੀ ਮੁਸ਼ਕਲ ਹੋ ਜਾਂਦਾ ਹੈ। ਅਤੇ ਇਹੀ ਹੈ ਜੋ ਇਕੱਲਤਾ ਨੂੰ ਜਨਮ ਦਿੰਦਾ ਹੈ। ਲੋਕ ਸਮਾਨ ਸੋਚ ਵਾਲੇ ਲੋਕਾਂ ਨੂੰ ਲੱਭਣ ਦੀ ਉਮੀਦ ਵਿੱਚ ਸਵੀਕਾਰਯੋਗ ਵਿਅਕਤੀ ਬਣਨ ਦੀ ਕੋਸ਼ਿਸ਼ ਕਰਦੇ ਹਨ ਅਤੇ ਇਸ ਪ੍ਰਕਿਰਿਆ ਵਿੱਚ ਉਹ ਆਪਣਾ ਅਸਲ ਆਪ ਗੁਆ ਦਿੰਦੇ ਹਨ। ਅਤੇ ਇਸੇ ਲਈ ਅਸੀਂ ਇਕੱਲੇ ਬਿਤਾਏ ਸਮੇਂ ਨੂੰ ਇਕੱਲਾਪਨ ਕਹਿੰਦੇ ਹਾਂ। ਇਕੱਲਾਪਨ ਉਦੋਂ ਨਹੀਂ ਹੁੰਦੀ ਜਦੋਂ ਤੁਹਾਡੇ ਆਲੇ-ਦੁਆਲੇ ਲੋਕ ਨਹੀਂ ਹੁੰਦੇ। ਇਕੱਲਾਪਨ ਉਸ ਨੂੰ ਕਹਿੰਦੇ ਹਨ ਜਦੋਂ ਤੁਸੀਂ ਆਪਣੇ ਆਪ ਨੂੰ ਆਪਣੇ ਅੰਦਰ ਨਹੀਂ ਲੱਭ ਸਕਦੇ। ਜਿਸ ਪਲ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਤੁਸੀਂ ਆਪਣਾ ਅਸਲ ਆਪ ਗੁਆ ਦਿੱਤਾ ਹੈ, ਇਕੱਲਾਪਨ ਤੁਹਾਡੇ ਅੰਦਰ ਕਬਜ਼ਾ ਕਰ ਲੈਂਦਾ ਹੈ। ਸਭ ਤੋਂ ਭੈੜੀ ਕਿਸਮ ਦੀ ਇਕੱਲਤਾ ਉਦੋਂ ਹੁੰਦੀ ਹੈ ਜਦੋਂ ਤੁਸੀਂ ਲੋਕਾਂ ਨਾਲ ਘਿਰੇ ਹੁੰਦੇ ਹੋ, ਫਿਰ ਵੀ ਤੁਸੀਂ ਇਕੱਲਾ ਮਹਿਸੂਸ ਕਰਦੇ ਹੋ। ਇਹ ਇਸ ਤਰ੍ਹਾਂ ਹੈ ਜਿਵੇਂ ਤੁਸੀਂ ਆਪਣੇ ਆਪ ਨੂੰ ਮਹਿਸੂਸ ਨਹੀਂ ਕਰ ਸਕਦੇ, ਜਿਵੇਂ ਕਿ ਤੁਸੀਂ ਹੁਣ ਮੌਜੂਦ ਨਹੀਂ ਹੋ। ਕੀ ਤੁਸੀਂ ਜਾਣਦੇ ਹੋ ਕਿ ਇਸ ਤੋਂ ਵੀ ਵਿਅੰਗਮਤ ਕੀ ਹੈ? ਇਹ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਤੁਸੀਂ ਉਹ ਵਿਅਕਤੀ ਬਣਨ ਦੀ ਕੋਸ਼ਿਸ਼ ਕਰਦੇ ਹੋ ਜੋ ਤੁਸੀਂ ਨਹੀਂ ਹੋ, ਪਰ ਇਸ ਨਾਲ ਤੁਹਾਨੂੰ ਆਪਣੇ ਆਪ ਨਾਲ ਨਫ਼ਰਤ ਹੋਣ ਲੱਗਦੀ ਹੈ। ਮੈਨੂੰ ਦੱਸੋ, ਕੋਈ ਉਸ ਵਿਅਕਤੀ ਨੂੰ ਕਿਵੇਂ ਸਵੀਕਾਰ ਕਰ ਸਕਦਾ ਹੈ ਜੋ ਆਪਣੇ ਆਪ ਨੂੰ ਸਵੀਕਾਰ ਨਹੀਂ ਕਰ ਸਕਦਾ? ਕੋਈ ਉਸ ਵਿਅਕਤੀ ਨਾਲ ਕਿਵੇਂ ਸਮਾਂ ਬਿਤਾਉਣਾ ਚਾਹ ਸਕਦਾ ਹੈ ਜੋ ਆਪਣੇ ਆਪ ਨਾਲ ਸਮਾਂ ਬਿਤਾਉਣਾ ਪਸੰਦ ਨਹੀਂ ਕਰਦਾ? ਤੁਹਾਨੂੰ ਇਸ ਤੋਂ ਕੀ ਮਿਲਿਆ ਹੈ? ਕੁਝ ਵੀ ਨਹੀਂ। ਲੋਕਾਂ ਦੀ ਸਵੀਕ੍ਰਿਤੀ ਅਤੇ ਪਿਆਰ ਦੀ ਭਾਲ ਵਿੱਚ ਤੁਸੀਂ ਆਪਣੇ ਆਪ ਨੂੰ ਗੁਆ ਦਿੰਦੇ ਹੋ। ਮੈਂ ਆਪਣੀ ਜ਼ਿੰਦਗੀ ਦਾ ਜ਼ਿਆਦਾਤਰ ਸਮਾਂ ਲੋਕਾਂ ਨਾਲ ਚੰਗਾ ਬਣਨ ਦੀ ਕੋਸ਼ਿਸ਼ ਵਿੱਚ ਬਿਤਾਇਆ ਹੈ ਤਾਂ ਜੋ ਮੈਨੂੰ ਇੱਕ ਸੰਪੂਰਨ ਵਿਅਕਤੀ ਮੰਨਿਆ ਜਾ ਸਕੇ। ਜਦੋਂ ਮੈਂ ਘਰ ਰਹਿਣਾ ਅਤੇ ਕਿਤਾਬ ਪੜ੍ਹਨਾ ਚਾਹੁੰਦੀ ਸੀ ਤਾਂ ਮੈਂ ਬਾਹਰ ਜਾਣ ਲਈ ਹਾਂ ਕਿਹਾ। ਜਦੋਂ ਮੈਂ ਥੱਕੇ ਹੋਏ ਜਾਂ ਰੁੱਝੇ ਹੋਣ ਕਰਕੇ ਬਹਾਨੇ ਬਣਾਉਣਾ ਚਾਹੁੰਦੀ ਸੀ ਤਾਂ ਵੀ ਮੈਂ ਗੱਲ ਕਰਦੀ ਸੀ ਅਤੇ ਮੁਸਕਰਾਉਂਦੀ ਸੀ। ਜਦੋਂ ਮੈਂ ਆਮ ਕੱਪੜਿਆਂ ਵਿੱਚ ਬਾਹਰ ਜਾਣਾ ਚਾਹੁੰਦੀ ਸੀ ਤਾਂ ਮੈਂ ਤਿਆਰ ਹੋ ਜਾਂਦੀ ਸੀ। ਮੈਂ ਇਹ ਸਭ ਇਸ ਲਈ ਕੀਤਾ ਤਾਂ ਜੋ ਮੈਂ ਉਹ ਬਣ ਸਕਾਂ ਜੋ ਲੋਕ ਮੈਨੂੰ ਬਣਾਉਣਾ ਚਾਹੁੰਦੇ ਹਨ। ਹਾਲਾਂਕਿ ਉਸ ਸਮੇਂ ਮੈਨੂੰ ਇਹ ਅਹਿਸਾਸ ਨਹੀਂ ਸੀ ਕਿ ਜੇ ਮੈਂ ਦੂਜਿਆਂ ਲਈ ਇੱਕ ਰੋਲ ਮਾਡਲ ਬਣ ਵੀ ਜਾਵਾਂ ਤਾਂ ਰੋਲ ਮਾਡਲ ਬਣਨ ਦਾ ਕੀ ਮਤਲਬ ਹੋਵੇਗਾ। ਮੈਂ ਆਪਣੇ ਬਾਰੇ ਕੀ ਸੋਚਦੀ ਹਾਂ, ਮੈਨੂੰ ਕੀ ਪਸੰਦ ਹੈ ਅਤੇ ਨਾਪਸੰਦ ਹੈ, ਮੇਰੇ ਡਰ ਕੀ ਹਨ, ਮੈਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਕਿਹੜੀਆਂ ਚੀਜ਼ਾਂ ਕਰਨਾ ਚਾਹੁੰਦੀ ਹਾਂ ਪਰ ਨਹੀਂ ਕਰਦੀ। ਇਹ ਸਿਰਫ਼ ਇਸ ਲਈ ਹੈ ਕਿਉਂਕਿ ਮੈਂ ਆਪਣੀ ਅੰਦਰੂਨੀ ਆਵਾਜ਼ ਨੂੰ ਦਬਾਉਣ ਦੀ ਕਲਾ ਵਿੱਚ ਮੁਹਾਰਤ ਹਾਸਲ ਕਰ ਲਈ ਹੈ। ਹਾਂ, ਮੈਂ ਜਾਣਦੀ ਹਾਂ ਕਿ ਮੈਂ ਇਕੱਲੀ ਨਹੀਂ ਹਾਂ। ਅਸੀਂ ਸਾਰੇ ਇੱਕ ਵਰਗੇ ਹੀ ਹਾਂ। ਬਚਪਨ ਤੋਂ ਹੀ ਅਸੀਂ ਇੱਕ ਦੂਜੇ ਨਾਲ ਮੁਕਾਬਲਾ ਕਰ ਰਹੇ ਹਾਂ, ਕਿਸਦਾ ਬੱਚਾ ਪਿਆਰਾ, ਹੁਸ਼ਿਆਰ ਜਾਂ ਵਧੇਰੇ ਬੁੱਧੀਮਾਨ ਹੈ। ਅਸੀਂ ਜਾਂ ਤਾਂ ਆਪਣੇ ਮਾਪਿਆਂ ਲਈ ਸੰਪੂਰਨ ਬੱਚਾ ਬਣਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਉਹ ਸਾਡੇ 'ਤੇ ਮਾਣ ਕਰ ਸਕਣ, ਜਾਂ ਅਸੀਂ ਕੂਲ ਅਤੇ ਚੰਗਾ ਦਿਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਅਸੀਂ ਕਾਲਜ ਦੇ ਸਭ ਤੋਂ ਪ੍ਰਸਿੱਧ ਮਸ਼ਹੂਰ ਦਾ ਹਿੱਸਾ ਬਣ ਸਕੀਏ। ਅਸੀਂ ਇੰਨੇ ਲੰਬੇ ਸਮੇਂ ਤੋਂ ਇਸ ਦੌੜ ਵਿੱਚ ਦੌੜ ਰਹੇ ਹਾਂ ਕਿ ਸਾਡਾ ਅਸਲੀ ਆਪਾ ਸ਼ਖ਼ਸੀਅਤ ਦੇ ਬਦਲਣ ਦੀ ਗਤੀ ਦੇ ਨਾਲ ਨਹੀਂ ਚੱਲ ਸਕਦਾ। ਸਾਡਾ ਅਸਲੀ ਆਪਾ ਸਮਾਜਿਕ ਅਤੇ ਕਾਰਪੋਰੇਟ ਸ਼ਿਸ਼ਟਾਚਾਰ ਦੀਆਂ ਪਰਤਾਂ ਹੇਠ ਦੱਬਿਆ ਹੋਇਆ ਹੈ। ਸਾਨੂੰ ਜੋ ਪਸੰਦ ਹੈ ਉਹ ਕਰਨ ਦੀ ਬਜਾਏ, ਅਸੀਂ ਉਹ ਕਰਦੇ ਹਾਂ ਜੋ ਦੂਜਿਆਂ ਨੂੰ ਪਸੰਦ ਹੈ। ਮੈਂ ਇਸ ਵਿੱਚ ਮਾਹਿਰ ਹਾਂ। ਮੈਂ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਸਿੱਖਣਾ ਚਾਹੁੰਦਾ ਹਾਂ ਪਰ ਮੇਰੇ ਕੋਲ ਸਮਾਂ ਨਹੀਂ ਹੈ। ਫਿਰ ਵੀ, ਜੇਕਰ ਕੋਈ ਦੋਸਤ ਮੈਨੂੰ ਫ਼ੋਨ ਕਰਦਾ ਹੈ ਅਤੇ ਆਪਣੇ ਵਿਚਾਰ ਸਾਂਝੇ ਕਰਦਾ ਹੈ ਤਾਂ ਮੈਂ ਮੈਂ ਉਹਨਾਂ ਦੀ ਹਰ ਗੱਲ ਸੁਣਨੀ ਚਾਹੁੰਦੀ ਹਾਂ ਜੋ ਉਹਨਾਂ ਕੋਲ ਮੇਰੇ ਰੋਣ ਲਈ ਮੋਢਾ ਹੋਵੇ। ਸਾਨੂੰ ਅਹਿਸਾਸ ਨਹੀਂ ਹੁੰਦਾ ਕਿ ਜਿਵੇਂ ਅਸੀਂ ਉਹਨਾਂ ਲੋਕਾਂ ਨਾਲ ਗੱਲ ਕਰਨਾ ਬੰਦ ਕਰ ਦਿੰਦੇ ਹਾਂ ਜੋ ਸਾਨੂੰ ਨਜ਼ਰਅੰਦਾਜ਼ ਕਰਦੇ ਹਨ। ਜਦੋਂ ਅਸੀਂ ਵਾਰ-ਵਾਰ ਆਪਣੀ ਅੰਦਰੂਨੀ ਆਵਾਜ਼ ਨੂੰ ਚੁੱਪ ਕਰਾਉਂਦੇ ਹਾਂ, ਸਾਡੀ ਆਤਮਾ ਵੀ ਸਾਡੇ ਨਾਲ ਸੰਚਾਰ ਕਰਨਾ ਬੰਦ ਕਰ ਦਿੰਦੀ ਹੈ। ਫਿਰ ਇੱਕ ਦਿਨ, ਜਦੋਂ ਤੁਸੀਂ ਇਕੱਲੇ ਹੁੰਦੇ ਹੋ ਅਤੇ ਆਪਣੇ ਬਿਨਾਂ ਕਿਸੇ ਸਾਥੀ ਦੇ ਘੁੰਮਣ-ਫਿਰਨ ਜਾਂ ਆਕਰਸ਼ਕ ਤਸਵੀਰਾਂ ਖਿੱਚਣ ਲਈ ਆਪਣੇ ਆਪ ਨਾਲ ਸਮਾਂ ਬਿਤਾਉਣਾ ਦੁਖਦਾਈ ਹੋ ਜਾਂਦਾ ਹੈ। ਕਿਉਂ? ਕਿਉਂਕਿ ਤੁਹਾਡੇ ਅੰਦਰ ਇੰਨਾ ਕੁਝ ਛੁਪਿਆ ਹੋਇਆ ਹੈ ਕਿ ਜੇ ਤੁਸੀਂ ਅੰਦਰਲੀਆਂ ਪਰਤਾਂ ਨੂੰ ਖੋਲ੍ਹਣ ਬੈਠੋਗੇ ਤਾਂ ਇਸ ਵਿੱਚ ਕਈ ਸਾਲ ਲੱਗ ਜਾਣਗੇ, ਪਰ ਤੁਸੀਂ ਆਪਣੇ ਅਸਲ ਰੂਪ ਨੂੰ ਲੱਭ ਸਕੋਗੇ। ਇਸੇ ਲਈ ਮੈਂ ਕਹਿੰਦੀ ਹਾਂ, ਅਜਿਹੇ ਦਿਨ ਆਉਂਦੇ ਹਨ ਜਦੋਂ ਤੁਸੀਂ ਖੁਦ ਨੂੰ ਕਿਸੇ ਹੋਰ ਨਾਲੋਂ ਜ਼ਿਆਦਾ ਯਾਦ ਕਰਦੇ ਹੋ। ਮੈਂ ਮਨੋਵਿਗਿਆਨਿਕ ਨਹੀਂ ਹਾਂ, ਨਾ ਹੀ ਮੈਂ ਇੱਕ ਥੈਰੇਪਿਸਟ ਹਾਂ ਜੋ ਮਨੁੱਖੀ ਦਿਮਾਗ ਦੇ ਕੰਮ ਨੂੰ ਸਮਝਦਾ ਹਾਂ। ਮੈਂ ਮਨੁੱਖ ਹਾਂ ਅਤੇ ਮੈਂ ਜਾਣਦੀ ਹਾਂ ਕਿ ਮਨੁੱਖੀ ਦਿਲ ਵਿੱਚ ਕੀ ਚੱਲ ਰਿਹਾ ਹੈ। ਅਸੀਂ ਸਾਰੇ ਆਪਣੇ ਆਲੇ-ਦੁਆਲੇ ਦੇ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਫਸੇ ਹੋਏ ਹਾਂ ਤਾਂ ਜੋ ਵਧੇਰੇ ਸਵੀਕ੍ਰਿਤੀ ਅਤੇ ਪ੍ਰਸ਼ੰਸਾ ਪ੍ਰਾਪਤ ਕੀਤੀ ਜਾ ਸਕੇ। ਅਸੀਂ ਜੋ ਮਹਿਸੂਸ ਕਰਦੇ ਹਾਂ, ਉਹਨਾਂ ਨੂੰ ਨਜ਼ਰਅੰਦਾਜ਼ ਕਰਦੇ ਹਾਂ ਕਿਉਂਕਿ ਇਸ ਲਈ ਕਿਸ ਕੋਲ ਸਮਾਂ ਹੈ। ਅਸੀਂ ਉਹ ਨਹੀਂ ਕਰਦੇ ਜੋ ਸਾਨੂੰ ਸੱਚੀ ਖੁਸ਼ੀ ਦਿੰਦਾ ਹੈ। ਸ਼ਾਇਦ ਇਸ ਲਈ ਕਿਉਂਕਿ ਇਹ ਇੱਕ ਪੁਰਾਣੀ ਪਰੰਪਰਾ ਹੈ। ਹਰ ਬੀਤਦੇ ਦਿਨ ਨਾਲ ਬੋਝ ਭਾਰੀ ਹੁੰਦਾ ਜਾਂਦਾ ਹੈ। ਹਰ ਬੀਤਦੇ ਦਿਨ ਨਾਲ ਤੁਹਾਡਾ ਅਸਲ ਸੁਭਾਅ ਹੋਰ ਬਦਲਦਾ ਜਾਂਦਾ ਹੈ। ਤੁਹਾਡੀਆਂ ਤਸਵੀਰਾਂ ਧੁੰਦਲੀਆਂ ਹੋ ਜਾਂਦੀਆਂ ਹਨ ਅਤੇ ਆਪਣੇ ਅੰਦਰ ਦੇਖਣਾ ਦਰਦਨਾਕ ਹੁੰਦਾ ਜਾਂਦਾ ਹੈ। ਮੈਂ ਇਹ ਗਲਤੀਆਂ ਕੀਤੀਆਂ ਹਨ ਅਤੇ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਵੀ ਉਹਨਾਂ ਨੂੰ ਦੁਹਰਾਓ। ਇਸੇ ਲਈ ਅੱਗੇ ਅਧਿਆਵਾਂ ਵਿੱਚ ਅਸੀਂ ਚਰਚਾ ਕਰਾਂਗੇ ਕਿ ਤੁਸੀਂ ਆਪਣੇ ਅਸਲ ਸੁਭਾਅ ਦੇ ਨੇੜੇ ਕਿਵੇਂ ਜਾ ਸਕਦੇ ਹੋ, ਜੋ ਤੁਹਾਡੀ ਇਕੱਲਤਾ ਨੂੰ ਇਕਾਂਤ ਵਿੱਚ ਬਦਲਣ ਦੀ ਮਦਦ ਕਰੇਗਾ। ਲਓ ਜੀ, ਅੱਜ ਮੈਂ ਤੁਹਾਨੂੰ ਇੱਕ ਮਤਲਬ ਕਿ ਇੱਕ ਪੋਇਮ ਕਹਿ ਸਕਦੇ ਹਾਂ, ਮਤਲਬ ਕਿ ਸਟੋਰੀ ਕਹਿ ਸਕਦੇ ਹਾਂ, ਉਹ ਸੁਣਾਈ ਆ। ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਵਿੱਚ ਦੱਸਣਾ। ਇਹ ਹੈਗੀ ਆਪਣੇ ਸੱਚੇ ਸਵੈ ਨੂੰ ਲੁਕਾਉਣ ਦਾ ਦਰਦ। ਇਹ ਆਪਣੀ ਮਤਲਬ ਕਿ ਜ਼ਿੰਦਗੀ ਵਿੱਚ ਇੱਦਾਂ ਦਾ ਹੀ ਕੁਛ ਹੁੰਦਾ ਏ ਬਹੁਤ ਜ਼ਿਆਦਾ। ਕਈ ਵਾਰੀ ਤਾਂ ਆਪਾਂ ਨੂੰ ਇਕੱਲੇ ਰਹਿਣਾ, ਮਤਲਬ ਕਿ ਨਹੀਂ ਰਹਿਣਾ ਚਾਹੀਦਾ ਅਤੇ ਆਪਣੇ ਆਪ ਨੂੰ ਖੁਸ਼ ਰੱਖਣਾ ਚਾਹੀਦਾ ਹੈ ਅਤੇ ਦੂਜਿਆਂ ਨੂੰ ਵੀ ਵੈਸੇ ਖੁਸ਼ ਰੱਖਣਾ ਚਾਹੀਦਾ ਹੈ। ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਮੇਰੀ ਇਹ ਮਤਲਬ ਕਿ ਸਟੋਰੀ ਸੀ, ਕਿੱਦਾਂ ਦੀ ਲੱਗੀ। ਹਾਂਜੀ, ਅਮਨ ਭੁੱਲਰ ਜੱਟ ਲਾਈਫ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਜੀ, ਤੁਸੀਂ ਦੱਸੋ ਜੀ ਕਿੱਦਾਂ? ਹਾਂਜੀ, ਵਧੀਆ ਜੀ। ਤੁਸੀਂ ਮੇਰੀ ਇਹ ਪੋਇਮ ਜ਼ਰੂਰ ਸੁਣਨਾ, ਸਟੋਰੀ ਸੁਣ ਕੇ ਤੇ ਤੁਸੀਂ ਮੈਨੂੰ ਦੱਸਣਾ ਕਿੱਦਾਂ ਦੀ ਲੱਗੀ। ਤੇ ਜੇ ਵਧੀਆ ਲੱਗੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ।